ਆਹ ਨੇ ਗੁੱਗੇ ਦੇ ਭਗਤ ਜਿਹੜੇ ਇਹਨਾਂ ਦਿਨਾਂ 'ਚ ਮੰਗ ਰਹੇ ਨੇ। ਸੋ ਹਾਂਜੀ, ਕੀ ਨਾਮ ਜੀ ਤੁਹਾਡਾ?
ਅਜਮੇਰ ਸਿੰਘ ਪੱਪੂ।
ਅਜਮੇਰ ਸਿੰਘ ਪੱਪੂ ਜੀ, ਕਿਹੜਾ ਪਿੰਡ ਆਪਣਾ?
ਅਨੰਦਪੁਰ ਪ੍ਰੇਮ ਕਲੋਨੀ।
ਅੱਛਾ।
ਹਾਂਜੀ।
ਤੇ ਇਹਨਾਂ ਦਿਨਾਂ ਦੇ ਵਿੱਚ ਹੀ ਮੰਗਦੇ ਹੋ ਜਾਂ ਸਾਰਾ ਸਾਲ ਮੰਗਦੇ ਹੋ?
ਪੰਮੇ ਦੇ ਮੇਲੇ ਤੱਕ ਮੰਗਦਾ ਜੀ।
ਪੰਮਿਆਂ ਦੇ ਮੇਲੇ ਤੱਕ?
ਹਾਂਜੀ।
ਇਹ ਕਿਹੜੇ ਮਹੀਨੇ ਦਾ ਹੈਗਾ, ਕਿਹੜਾ ਮੇਲਾ, ਕਿਹਦਾ, ਕਿਹੜੇ
ਪੰਮਿਆਂ ਦਾ ਹੈਗਾ 16-17 ਦਾ ਜੀ।
ਕਿਹੜੇ ਗੁਰਪੀਰ ਲਈ ਮੰਗਦੇ ਹੋ? ਗੁੱਗਾ ਜਾਹਰ ਪੀਰ ਦੀ?
ਹਾਂਜੀ।
ਓਕੇ।
ਗਜਾ ਚੱਲਦੀ ਹੈ ਜੀ।
ਗਜਾ ਚੱਲਦੀ ਆ।
ਹਾਂਜੀ।
ਗੁੱਗਾ ਜਾਹਰ ਪੀਰ ਦੇ ਜਿਹੜੇ ਭਗਤ ਨੇ ਉਹ ਗਜਾ ਕਰਦੇ।
ਹਾਂਜੀ।
ਤੇ ਇਹ ਕਿੰਨਾ ਚਿਰ, ਇੱਕ ਮਹੀਨਾ ਪੂਰਾ ਮੰਗਦੇ ਹੋ ਫਿਰ?
ਹਾਂਜੀ, ਪੰਮੇ ਦੇ ਮੇਲੇ ਤੱਕ।
ਅੱਛਾ, ਜਿਵੇਂ ਪੰਮਿਆਂ ਦਾ ਮੇਲਾ, ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪੰਮਿਆਂ ਦਾ ਮੇਲਾ ਮਸ਼ਹੂਰ ਆ, ਇੱਦਾਂ ਹੀ ਟਿੱਬੇ ਦਾ ਮੇਲਾ ਮਸ਼ਹੂਰ ਆ, ਇੱਦਾਂ ਹੀ ਛਪਾਰ ਦਾ ਮੇਲਾ ਮਸ਼ਹੂਰ ਆ। ਤੇ ਪੰਮਿਆਂ ਦਾ ਮੇਲਾ ਕਿੰਨੀ ਤਰੀਕ ਦਾ, ਟਿੱਬੇ ਦਾ ਕਿੰਨੀ ਤਰੀਕ ਦਾ, ਛਪਾਰ ਦਾ ਕਿੰਨੀ ਤਰੀਕ ਦਾ?
ਇਹ ਪੰਮਿਆਂ ਦਾ ਮੇਲੇ ਦੇ ਨਾਲ ਹੀ ਚੱਲਦਾ ਛਪਾਰ ਦਾ ਜੀ।
ਅੱਛਾ, ਉਹ ਕਿੰਨੇ ਦਿਨ ਦਾ ਹੁੰਦਾ, ਇਹ ਕਿੰਨੇ ਦਿਨ ਦਾ ਹੁੰਦਾ? ਪੰਮਿਆਂ ਦਾ ਮੇਲਾ 2 ਦਿਨ ਦਾ ਹੁੰਦਾ?
ਹਾਂ, ਪੰਮਿਆਂ ਦਾ ਮੇਲਾ 2 ਦਿਨ ਦਾ।
ਛਪਾਰ ਦਾ?
4 ਦਿਨ ਹੁੰਦਾ ਜੀ।
ਉਹ 4-5 ਦਿਨ ਲਗਾਤਾਰ ਚੱਲਦਾ।
ਹਾਂ।
ਇਹ ਕਿੰਨੀ ਕਿੰਨੀ ਤਰੀਕ ਦੇ ਨੇ ਮੇਲੇ ਇਹ?
ਆਪਣਾ 16-17, ਇਹਦਾ ਪੰਮਿਆਂ ਦੇ ਨਾਲ ਚੱਲਦਾ ਛਪਾਰ ਦਾ ਜੀ।
ਪੰਮਿਆਂ ਦਾ ਤੇ ਛਪਾਰ ਦਾ ਇੱਕੋ ਹੀ ਡੇਟਾਂ ਨੇ?
ਪੰਮਿਆਂ ਦੇ ਨਾਲ ਭਰੂਗਾ ਟਿੱਬੇ ਦਾ।
ਟਿੱਬੇ ਦਾ ਵੀ ਨਾਲ ਹੀ ਭਰੂਗਾ।
ਹਾਂ।
ਮਤਲਬ ਡੇਟਾਂ 16-17 ਹੀ ਨੇ।
ਆਹ ਨੌਵੀਂ ਦਾ ਹੋਊਗਾ ਕਣੇਚ ਦਾ।
ਹਾਂ।
ਤੇ ਰੌਂਪਰ ਹੁੰਦਾ। ਦੋ ਨੌਵੀਂ ਦਾ ਕਣੇਚ ਤੇ ਰੌਂਪਰ ਮੇਲੇ ਭਰਦੇ ਆ।
ਇਹ ਦੇਸੀ ਮਹੀਨੇ ਦੇ ਹਿਸਾਬ ਨਾਲ ਤੁਸੀਂ ਮੰਗਦੇ ਹੋ ਜਾਂ ਅੰਗਰੇਜ਼ੀ ਮਹੀਨੇ ਦੇ ਹਿਸਾਬ ਨਾਲ?
ਸੰਗਰਾਂਦੀ।
ਸੰਗਰਾਂਦੀ ਮੰਗਦੇ ਹੋ। ਅੱਛਾ, ਮਾੜਾ ਜਿਹਾ ਪੱਪੂ ਜੀ ਇਹ ਦੱਸੋਗੇ, ਇਹ ਜਿਹੜੀ ਢੱਡ ਆ, ਇਹ ਜਿਹੜੀ ਕਿੱਦਾਂ ਵਜਾਉਂਦੇ ਹੋ ਤੁਸੀਂ, ਕਿਵੇਂ? ਮਾੜਾ ਜਿਹਾ ਕੋਈ ਗੁੱਗਾ ਜਾਹਰ ਪੀਰ ਦਾ ਕੋਈ ਹੈਗਾ, ਉਹ ਦੋ ਚਾਰ ਸ਼ਬਦ ਨੇ ਜਿਹੜੇ, ਉਹ ਜ਼ਰੂਰ ਸੁਣਾਓ।
ਹਾਂਜੀ, ਧੰਨ ਧੰਨ ਗੁਰੂਆ, ਹਾਂਜੀ, ਧੰਨ ਧੰਨ ਗੁਰੂਆ, ਤੇਰੀ ਨੇਕ ਕਮਾਈ। ਬਾਬਾ ਗੋਰਖਾ, ਆ ਗੋਰਖਾ, ਤੇਰਾ ਜੋਗ ਦਰਗਾਹ ਮਨਜ਼ੂਰ ਜੀ। ਹਾਂ ਜੀ, ਆ ਵੱਜਦੇ ਆਉਂਦੇ, ਹਾਂਜੀ, ਵੱਜਦੇ ਆਉਂਦੇ ਤੇਰੇ ਨਾਂ ਤੇ ਕਾਨੇ, ਓ ਮਾੜੀ ਵਾਲੇ ਦੇ। ਆ ਪੀਰਾ ਜਾਨੀ ਝੁੱਲਦੇ ਆਉਣ ਨਿਸ਼ਾਨ ਜੀ। ਹਾਂਜੀ, ਆ ਜੁਗ ਜੁਗ ਜੀਵੇ, ਆ ਜੁਗ ਜੁਗ ਜੀਵੇ, ਤੇਰਾ ਲਾਡਲਾ ਕਹੀਏ, ਓ ਮਾਤਾ ਬਾਸ਼ਲ ਦਾ। ਓ ਮਾਤਾ ਜਿਹੜਾ ਚੌਕੁੰਠਾਂ ਵਾਲਾ ਪੀਰ ਜੀ। ਹਾਂਜੀ। ਬਸ ਜੀ।
ਹਾਂ ਪੱਪੂ ਜੀ।
ਹਾਂਜੀ।
ਤੇ ਇਹਦੇ ਨਾਲ ਮੈਂ ਛੋਟੇ ਹੁੰਦੇ ਨੇ ਦੇਖਿਆ ਸੀ, ਇੱਕ ਟੱਲੀ ਵਾਲਾ ਵੀ ਨਾਲ ਹੁੰਦਾ ਸੀ ਤੁਹਾਡੇ, ਉਹ ਕਿਉਂ ਨਹੀਂ ਹੈਗਾ?
ਉਹ ਹੁੰਦਾ ਸੀਗਾ ਜੀ।
ਉਹ ਟੱਲੀ ਵਜਾਉਂਦਾ ਸੀ ਨਾਲ ਕੌਲੀ ਦੇ ਵਿੱਚ।
ਹੁਣ ਪੁਰਾਣਾ ਵਡਾਰੂ ਹੈ ਨਹੀਂ, ਅੱਜ ਕੱਲ੍ਹ ਦੇ ਮੁੰਡੇ ਕੰਮ ਨਹੀਂ ਕਰਦੇ ਜੀ।
ਅੱਛਾ, ਇਹ ਪੁਰਾਣੇ ਵਡਾਰੂਆਂ ਦੀ ਚੱਲੀ ਆ ਰਹੀ ਹੈ ਫਿਰ।
ਚੱਲੀ ਨਾਲ ਚੱਲਦੀ ਆ।
ਓਕੇ।
ਦੌੜੂ ਨਾਲ।
ਨਵੇਂ ਮੁੰਡੇ ਅੱਜ ਕੱਲ੍ਹ ਇਸ ਕੰਮ ਨੂੰ ਤਰਜੀਹ ਨਹੀਂ ਦਿੰਦੇ, ਮਤਲਬ ਇੱਧਰ ਨੂੰ।
ਹਾਂ, ਪਿੱਛੇ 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 ਪੈ ਗਏ। ਜਿਹੜਾ ਪੁਰਾਣਾ ਬਜ਼ੁਰਗ ਆ, ਉਹੀ ਕਰਦਾ ਜੀ ਇਹ ਕੰਮ।
ਓਕੇ, ਨਵੇਂ ਮੁੰਡੇ ਨਹੀਂ ਕਰ ਰਹੇ।
ਨਾ ਜੀ ਨਾ।
ਅੱਛਾ, ਇਹਦੇ ਵਿੱਚ ਫਿਰ ਲੋਕ ਤੁਹਾਨੂੰ ਕੀ ਕੀ ਦਿੰਦੇ ਆ ਰਸਦ ਜਿਹੜੀ ਆ?
ਇਹ ਬਾਬੇ ਦੀ ਚਿਰਾਗੀ ਹੁੰਦੇ ਆ, ਕਣ ਹੁੰਦਾ ਜੀ, ਆਟਾ ਹੁੰਦਾ, ਪੈਸੇ ਹੁੰਦੇ ਆ।
ਇਹ ਸਰ੍ਹੋਂ ਦਾ ਤੇਲ ਆ।
ਕੱਪੜਾ ਵੀ ਹੁੰਦਾ।
ਇਹ ਕਣਕ ਆ।
ਹਾਂ ਜੀ।
ਤੇ ਨਾਲ ਇੱਧਰ ਤੁਹਾਡੇ ਆਟਾ ਵੀ ਆ।
ਹਾਂਜੀ, ਉਹ ਝੋਲੀ ਆ ਬਾਬੇ ਗੋਰਖਨਾਥ ਦੀ।
ਅੱਛਾ, ਇਹ ਗੋਰਖਨਾਥ ਜੀ ਦੀ ਝੋਲੀ ਆ। ਓਕੇ, ਤੇ ਇਹ ਜਿਹੜਾ ਨਾਲ ਮਗਰ ਹੋਰ ਕੋਈ ਕੱਪੜਾ ਲੱਤਾ ਵੀ ਦਿੰਦੇ ਆ ਲੋਕ?
ਹਾਂ, ਦਿੰਦੇ, ਕੁੜਤਾ ਪਜਾਮਾ, ਸੂਟ। ਓਕੇ। ਲੇਡੀ ਸੂਟ ਵੀ ਦਿੰਦੇ ਆ।
ਓਕੇ।
ਮਾਤਾ ਬਾਛਲ ਦੀ ਚੁੰਨੀ ਵੀ ਦਿੰਦੇ ਆ ਨਾਲ।
ਓਕੇ, ਫਿਰ ਸਾਰਾ ਸਾਲ ਜਦੋਂ ਮੇਲਾ, ਸੌਰੀ, ਮਹੀਨਾ ਲੱਗ ਜਾਂਦਾ ਹੈ ਮੇਲਾ, ਤੇ ਫਿਰ ਆਖਰੀ ਦਿਨ ਤੁਹਾਡੀ ਸਮਾਪਤੀ ਕਿਵੇਂ ਹੁੰਦੀ ਆ?
ਹਾਂਜੀ। ਚੌਂਕੀਆਂ ਨੂੰ ਹੋ ਗਈ।
ਚੌਂਕੀਆਂ ਵਾਲੇ ਦਿਨ ਫਿਰ ਕੀ ਕਰੋਗੇ?
ਚੌਂਕੇ ਨੂੰ ਮੈਂ ਮਾੜੀ ਤੇ ਜਾਊਂਗਾ।
ਅੱਛਾ।
ਬਾਬੇ ਰਾਜਸਥਾਨ ਵੀ ਜਾਂਦਾ।
ਓਕੇ।
ਬਾਬੇ ਦੇ ਅਸਥਾਨ ਤੇ ਘਰ ਮੈਂ ਚੌਂਕੀ ਵੀ ਲਵਾਉਣਾ ਬਾਬਾ ਜੀ।
ਓਕੇ, ਇਹ ਜਿਹੜਾ ਰਾਸ਼ਨ ਆ ਫਿਰ ਉੱਥੇ ਦਿੰਦੇ ਹੋ ਜਾਂ ਤੁਸੀਂ ਘਰੇ ਵੀ ਯੂਜ਼ ਕਰਦੇ?
ਮੈਂ ਘਰੇ ਕਰ ਦਿੰਦਾ।
ਘਰੇ ਯੂਜ਼ ਕਰਦੇ ਹੋ, ਮਤਲਬ ਤੁਹਾਡਾ?
ਹਾਂ, ਇਸ ਤਰ੍ਹਾਂ ਹੁੰਦੇ ਆ, ਕੁਛ ਆਸ ਗੁਆਂਢ ਹੁੰਦਾ, ਲੰਗਰ ਲਾ ਦਿੰਦਾ ਮੈਂ ਘਰੇ।
ਓਕੇ, ਇਹ ਜਾਣੀ ਸਾਰਾ ਜਿਹੜਾ ਰਾਸ਼ਨ ਆ, ਲੰਗਰ ਪਾਣੀ ਦੇ ਵਿੱਚ ਹੀ ਯੂਜ਼
ਹਾਂ। ਹਾਂ, ਦਾਨ ਕਰ ਦਿੰਦਾ।
ਓਕੇ।
ਆਹ ਜਿਹੜਾ ਤੇਲ ਹੈ, ਇਹਦੀ ਜੋਤ ਲੱਗਦੀ ਹੈ ਬਾਬਾ ਜੀ ਦੀ।
ਅੱਛਾ, ਇਹ ਸਰ੍ਹੋਂ ਦਾ ਤੇਲ ਆ, ਇਹ ਵੀ ਜੋਤ ਲਾਉਂਦੇ ਹੋ?
ਹਾਂਜੀ।
Okay, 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 okay. ਤੇ ਹੋਰ ਕੋਈ ਕੀ ਦੱਸੋਗੇ ਮਾੜਾ ਜਿਹਾ, ਇਹ ਇਤਿਹਾਸ ਬਾਰੇ ਦੱਸੋਗੇ ਗੁੱਗਾ ਜੀ ਦਾ? ਥੋੜ੍ਹਾ ਜਿਹਾ ਇਤਿਹਾਸ ਦੱਸ ਦਿਓ ਵੀ ਇੱਦਾਂ ਕਰਕੇ ਵੀ।
ਅਸੀਂ ਆਹ ਤਾਂ ਬਹੁਤ ਲੰਬਾ ਜੀ।
ਛੋਟਾ ਜਿਹਾ ਸ਼ਾਰਟਲੀ ਦੱਸ ਦਿਓ ਵੀ ਇਹ ਕਿਉਂ ਲੱਗਦਾ ਮੇਲਾ, ਜਿਵੇਂ ਬਾਬਾ ਗੁੱਗਾ ਜਾਹਰ ਪੀਰ ਦੀ ਗੱਲ ਕਰਦੇ ਹਾਂ, ਜੌੜਿਆਂ ਦੀ ਗੱਲ ਕਰਦੇ ਹਾਂ, ਤੇ ਉਹ ਛੋਟਾ ਜਿਹਾ ਇਤਿਹਾਸ ਦੱਸ ਦਿਓ।
ਇਹ ਜੌੜਿਆਂ ਦੀ ਗੱਲ ਐ ਹੁੰਦੀ ਹੈ ਜੀ ਵੀ ਜਿਸ ਟਾਈਮ ਜੰਗ ਕਰਨ ਗਿਆ ਇਹ ਬਾਬਾ ਜੀ, ਇਹ ਇਹਦੀ ਗੁਰਗੱਦੀ ਚੋਂ ਮੰਗਦੇ ਸੀ ਅੱਧ। ਉਹ ਕਹਿੰਦਾ ਅੱਧ ਨਹੀਂ ਦੇਣਾ ਮੈਂ। ਉਹ ਇਹਨਾਂ ਪਿੱਛੇ ਬਾਬੇ ਨੇ ਆਪਣੀ ਮਾਸੀ ਦੇ ਪੁੱਤ
ਪਿੱਛੇ ਕਰਤੇ।
ਸੀਸ ਲਾਹਤਾ ਸੀਗਾ ਜੀ।
ਉਹਨਾਂ ਦਾ?
ਸੀਸ ਲਾਹ ਕੇ ਮਾਤਾ ਬਾਸਲ ਜੀ ਕੋਲ ਰੱਖਤੇ।
ਓਕੇ।
ਉਹ ਕਹਿੰਦੀ, "ਬੇਟਾ, ਤੂੰ ਇਹ ਕੀ ਕਰਕੇ ਲਿਆਇਆ?"
ਓਏ।
ਉਹ ਕਹਿੰਦੀ, "ਅੱਜ ਤੋਂ ਬਾਅਦ ਮੇਰੇ ਮੱਥੇ ਨੀ ਲੱਗਣਾ। ਬਸ ਤੂੰ ਕਹਿਣਾ ਮੈਨੂੰ ਦਿਖੀਂ ਨਾ ਅੱਜ ਤੋਂ ਬਾਅਦ।"
ਓਕੇ।
ਫਿਰ ਅਜੇ ਮਿਹਣਾ ਮਾਰਿਆ ਮਾਤਾ ਬਾਛਲ ਨੇ। ਫਿਰ ਕਲਾਮਾਂ ਪੜ੍ਹੀਆਂ ਗੁੱਗੇ ਜਾਹਰ ਪੀਰ ਨੇ। ਕਲਾਮਾਂ ਪੜ੍ਹ ਕੇ ਰੋਜ਼ੇ ਰੱਖੇ, ਰਸਾ ਹਾਜੀ ਕੋਲ ਗਿਆ। ਫਿਰ ਇਹ ਧਰਤੀ ਨੂੰ ਵਿਆੜ ਦਿੱਤਾ, ਫਿਰ ਬਾਬਾ ਜੀ ਵਿੱਚ ਧਰਤੀ ਵਿੱਚ ਸਮਾਏ।
ਓਕੇ, ਮਤਲਬ ਧਰਤੀ ਦੇ ਵਿੱਚ ਹੀ। ਇਹ ਜਿਹੜਾ ਇਤਿਹਾਸਕ ਪਿਛੋਕੜ ਆ, ਉਹ ਬਾਗੜ ਦੇ ਨਾਲ ਜੁੜਿਆ ਹੋਇਆ ਹੈ।
ਅਸਲ ਪਿੰਡ ਤਾਂ ਹੈਗਾ ਜੀ ਇਹਦਾ ਗੜ੍ਹਖੇੜਾ, ਪੁਰਾਣਾ ਪਿੰਡ।
ਅੱਛਾ। ਤੇ ਬਾਗੜ ਜਿਹੜਾ ਮੇਲਾ ਲੱਗਦਾ ਬਾਬੇ ਦਾ, ਉਹ?
ਬਾਬੇ ਦੀ ਆਹ ਜਿਹੜੀ ਪਿਛਲੀ ਜਗ੍ਹਾ ਯਾਨੀ ਉਹੀ ਆ।
ਬਾਗੜ।
ਪਹਿਲਾਂ ਗੋਰਖ ਟਿੱਲੇ ਜਾਣਾ ਪੈਂਦਾ, ਗੋਰਖ ਦੇ ਝੰਡਾ ਚਾੜ੍ਹ ਕੇ ਫਿਰ ਬਾਬੇ ਦੇ ਵੀ ਜਾਣਾ ਪੈਂਦਾ। ਗੁੱਗਾ ਮਾੜੀ ਆਏ ਆ ਜਿਵੇਂ ਆਪਾਂ ਤੋਂ ਆਪਣੀ ਸੜਕ ਹੋਵੇ।
ਓਕੇ, ਦੂਰ ਮਤਲਬ ਮੀਲ ਕੁ ਦਾ ਫਰਕ ਆ।
ਹਾਂ, ਹੈਗਾ ਜੀ।
ਓਕੇ, ਓਕੇ, ਠੀਕ ਆ ਬਾਪੂ ਜੀ, ਬਹੁਤ ਚੰਗਾ ਲੱਗਿਆ। ਆ ਇੱਕ ਵਾਰੀ ਮਾੜੀ ਜਿਹੀ ਹੋਰ ਵਜਾ ਦਿਓ ਢੱਡ, ਤੇ ਇਹ ਕਿਵੇਂ ਬਣੀ ਹੋਈ ਆ ਤੇ ਇਹਦੇ ਬਾਰੇ ਵੀ ਮਾੜੀ ਜਿਹੀ ਜਾਣਕਾਰੀ ਦੇ ਦਿਓ।
ਇਹ ਖੰਨੇ ਬਣਾ ਕੇ ਲਿਆਇਆ ਸੀਗਾ ਜੀ।
ਅੱਛਾ, ਇਹ ਕਿਵੇਂ ਲੱਕੜ ਦੀ ਹੈ ਜਾਂ ਕੀ ਹੈ ਇਹਦੇ ਵਿੱਚ?
ਆਹ ਤਾਂ ਪਿਆਲਾ ਹੁੰਦਾ ਲੱਕੜ ਦਾ। ਅੱਛਾ। ਆਹ ਜਿਹੜੀ ਬੱਕਰੇ ਦੀ ਖੱਲ ਹੁੰਦੀ ਜੀ ਚਾੜ੍ਹੀ ਹੋਈ।
ਬੱਕਰੇ ਦੀ ਖੱਲ ਹੁੰਦੀ ਹੈ। ਹਾਂ। ਇਹ ਪਿਆਲਾ ਲੱਕੜ ਦੇ ਹੁੰਦੇ, ਦੋਨੇ ਪਾਸੇ ਲੱਕੜ ਦੇ ਪਿਆਲੇ ਨੇ?
ਹਾਂ, ਲੱਕੜ ਦਾ, ਹਾਂ, ਆਹ ਵੀ ਇਹ ਪੂਰਾ ਪਿਆਲਾ ਹੁੰਦਾ ਜੀ। ਓਕੇ। ਇਹ ਪੂਰਾ ਪਿਆਲਾ ਮੜ੍ਹਿਆ ਹੁੰਦਾ ਉਹ।
Okay, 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 okay.
ਜੀ ਧੰਨ ਧੰਨ ਗੁਰੂਆ, ਹਾਂ, ਧੰਨ ਧੰਨ ਗੁਰੂਆ, ਤੇਰੀ ਨੇਕ ਕਮਾਈ ਬਾਬਾ ਗੋਰਖਾ। ਹਾਂ ਗੋਰਖਾ, ਤੇਰਾ ਜੋਗ ਦਰਗਾਹ ਮਨਜ਼ੂਰ ਜੀ। ਹਾਂ ਜੀ, ਆ ਵੱਜਦੇ ਆਉਂਦੇ, ਹਾਂ ਜੀ, ਵੱਜਦੇ ਆਉਂਦੇ ਤੇਰੇ ਨਾਂ ਤੇ ਕਾਨੇ ਓ ਮਾੜੀ ਵਾਲੇ ਦੇ। ਹਾਂਜੀ, ਪੀਰਾਂ ਜਾਨੀ ਝੁੱਲਦੇ ਆਉਣ ਨਿਸ਼ਾਨ ਜੀ।